ਮੈਂ CA IS Khurana, President, District Taxation Bar Association, Ludhiana। ਅਸੀਂ ਹੁਣ ਆਪ ਕਈ ਸਾਰੇ ਐਸੋਸੀਏਸ਼ਨਾਂ ਦੇ ਰਿਪਰੈਜ਼ੈਂਟੇਟਿਵ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਜੈਨ ਜੀ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਇਹ ਜੋ ਕੁਝ ਹੋਇਆ ਸਾਰਾ ਘਟਨਾਕ੍ਰਮ ਦੱਸਿਆ ਹੈ। ਉਹਨਾਂ ਨੇ ਵੀ ਇਹ ਸਾਰੇ ਘਟਨਾਕ੍ਰਮ ਨੂੰ ਦੇਖਣ ਸੁਣਨ ਤੋਂ ਬਾਅਦ ਇਸ ਗੱਲ ਨੂੰ ਕਿਹਾ ਕਿ ਜੋ ਵੀ ਹੋਇਆ ਹੈ ਉਹ ਗਲਤ ਹੋਇਆ ਹੈ, ਇਹ ਠੀਕ ਨਹੀਂ ਹੈ ਤੇ ਇਸ ਦੇ ਲਈ ਕਰੈਕਟਿਵ ਐਕਸ਼ਨਸ ਦੇ ਲਈ ਅਸੀਂ ਪੁਲਿਸ ਪਰਸੋਨਲ ਨੂੰ ਬੁਲਾਵਾਂਗੇ, ਉਹਨਾਂ ਕੋਲੋਂ ਪੁੱਛਾਂਗੇ, ਤੁਹਾਡੇ ਨਾਲ ਉਹਨਾਂ ਦੀ ਜੁਆਇੰਟ ਮੀਟਿੰਗ ਵੀ ਕਰਾਵਾਂਗੇ ਤੇ ਇਸ ਤੋਂ ਬਾਅਦ ਤੁਸੀਂ ਵੀ ਜਿਹੜੇ ਹੋਰ ਅਪਰ ਅਥਾਰਟੀਜ਼ ਨੂੰ ਜੇ ਕੁਝ ਭੇਜਣਾ ਹੈ ਤਾਂ ਤੁਸੀਂ ਆਪਣੇ ਵੱਲੋਂ ਵੀ ਜ਼ਰੂਰ ਭੇਜੋ ਤਾਂ ਕਿ ਇਹ ਅੱਗੇ ਤੋਂ ਨਾ ਹੋਵੇ। ਅਸੀਂ ਇਸ ਚੀਜ਼ ਦਾ ਪੂਰਾ ਪੁਖਤਾ ਪ੍ਰਬੰਧ ਕਰਾਂਗੇ।
ਸਰ, ਕੀ ਨਾਮ ਹੈ?
ਮੈਂ CA Rajiv Sharma, President, Indirect Taxes Consultants Association। ਮੇਰੇ ਨਾਲ ਪ੍ਰਧਾਨ ਜੀ ਸਕੇਤ ਗਰਗ, ਜਿਹੜੇ ਸੇਲ ਟੈਕਸ ਬਾਰ ਐਸੋਸੀਏਸ਼ਨ ਤੋਂ ਇਹ ਨੇ। ਅੱਜ ਜਿਹੜਾ ਤੁਹਾਡੇ ਸਹਿਯੋਗ ਨਾਲ ਸਾਡੀ ਗੱਲ ਅੱਗੇ ਪਹੁੰਚਾਈ ਜਾਵੇ। ਅਸੀਂ DC ਸਾਹਿਬ ਨੂੰ ਜਿਹੜਾ ਗਿਆਪਨ, ਹਾਂਜੀ, DC office ਦੇ ਵਿੱਚ ਆ ਕੇ DC ਸਾਹਿਬ ਨੂੰ ਅਸੀਂ ਇੱਕ ਗਿਆਪਨ ਦਿੱਤਾ ਹੈ, ਜਿਹੜਾ ਮਾਨਯੋਗ ਰਾਸ਼ਟਰਪਤੀ ਜੀ ਨੂੰ ਸੰਬੋਧਿਤ ਹੈ।
ਕੀ ਕਾਰਨ ਹੈ?
ਉਹਦੇ ਵਿੱਚ ਅਸੀਂ ਇਹ ਕਿਹਾ ਹੈ ਕਿ ਜੇ ਕਿਸੇ ਚਾਰਟਰਡ ਅਕਾਊਂਟੈਂਟ ਦੇ ਦਫ਼ਤਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਾਂਚ ਹੋਵੇ ਤਾਂ ਪ੍ਰੋਪਰ ਸੰਮਨ ਦੇ ਪ੍ਰੋਸੀਜਰ ਨੂੰ ਫੋਲੋ ਕੀਤਾ ਜਾਵੇ, ਜਿਹੜਾ ਸੈਕਸ਼ਨ 96 BNSS ਹੈ। ਇਹ ਨਹੀਂ ਕਿ ਦੜਾਦੜ ਜਾ ਕੇ ਤੁਸੀਂ ਕਿਸੇ ਵੀ ਚਾਰਟਰਡ ਅਕਾਊਂਟੈਂਟ ਦੇ ਦਫ਼ਤਰ ਦੇ ਵਿੱਚ ਜਾਓ, ਉਹਨਾਂ ਦੇ ਸਮਾਨ ਤੋਂ ਇਲਾਵਾ ਬਿਨਾਂ ਵਾਰੰਟ ਤੋਂ ਕਿਸੇ ਦਾ ਵੀ ਸਮਾਨ ਚੱਕ ਕੇ ਲੈ ਆਓ। ਸਾਡੀ right of privacy at risk ਹੈ। ਉਸ ਚਾਰਟਰਡ ਅਕਾਊਂਟੈਂਟ ਦੇ ਆਫਿਸ ਦੇ ਵਿੱਚ ਨਾ ਕੇਵਲ ਉਸ ਕਲਾਇੰਟ ਦਾ ਸਮਾਨ ਸੀਗਾ ਜਿਹੜਾ ਚੱਕ ਕੇ ਲੈ ਕੇ ਗਏ, ਉਸ ਲੈਪਟਾਪ ਦੇ ਵਿੱਚ ਬਾਕੀ ਕਿੰਨੇ 100 ਕਲਾਇੰਟਸ ਦਾ ਸਮਾਨ ਚੱਕਿਆ ਗਿਆ। ਹਰ ਪਰਸਨ ਨੂੰ ਡਰ ਹੈ ਕਿ ਮੇਰੀ ਰਾਈਟ ਆਫ ਪ੍ਰਾਈਵੇਸੀ, ਅੱਜ ਕੱਲ੍ਹ DPDP act ਹੈ, ਕਾਨੂੰਨ ਹੈ, ਕਨਸਟੀਟਿਊਸ਼ਨ ਦੇ ਬਾਬਾ ਸਾਹਿਬ ਅੰਬੇਦਕਰ ਦੇ ਪ੍ਰਾਵਧਾਨ ਦੇ ਅੰਤਰਗਤ ਕਾਨੂੰਨ ਹੈ ਕਿ ਚਾਹੇ ਪੁਲਿਸ ਹੈ, ਚਾਹੇ ਪ੍ਰਸ਼ਾਸਨ ਹੈ, ਚਾਹੇ ਚਾਰਟਰਡ ਅਕਾਊਂਟੈਂਟ ਹੈ, ਚਾਹੇ ਪੱਤਰਕਾਰ ਹੈ, ਇੱਕ ਸੈੱਟ ਪ੍ਰੋਸੀਜਰ ਆਫ ਲਾਅ ਨੂੰ ਮੰਨੋ। Rule of law is the ਆਤਮਾ ਆਫ ਇੰਡੀਆ। ਇਹਦੇ ਲਈ ਅਸੀਂ ਜਦੋਂ ਹੁਣ ਅੱਜ DC ਸਾਹਿਬ ਨੂੰ ਮਿਲੇ ਹਾਂ, ਤੁਹਾਡੀ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ 15 ਮਿੰਟ ਦੇ ਕੇ, ਅਸੀਂ ਬੜੇ ਧੰਨਵਾਦ ਹੈ ਕਿ ਸਾਡੀਆਂ ਸੱਤ ਐਸੋਸੀਏਸ਼ਨ ਦੇ ਮੋਹਤਬਰ ਮੈਂਬਰਸ ਉੱਥੇ ਪਹੁੰਚੇ, ਉਹਨਾਂ ਨੇ ਸਾਡੀ ਗੱਲ ਸੁਣੀ ਔਰ ਨਾਲ ਸਾਨੂੰ ਵਿਸ਼ਵਾਸ ਦਿਵਾਇਆ ਸੀ, ਇੱਕ ਮੰਗ ਕੀਤੀ ਕਿ ਸਾਡੀ CP ਸਾਹਿਬ ਨਾਲ ਇੱਕ ਮੀਟਿੰਗ ਕਰਾ ਦਿਓ, ਅਸੀਂ ਆਪਣੇ ਹਿਰਦੇ ਦੇ ਉਦਗਾਰ ਉਹਨਾਂ ਨੂੰ ਦੱਸ ਸਕੀਏ, ਜੋ ਉਣਤਾਈ, ਜੋ ਗੈਰ ਕਾਨੂੰਨੀ ਕੰਮ, ਰੂਲ ਆਫ ਲਾਅ the breaking ਹੋਈ ਹੈ, ਉਹ ਅਸੀਂ ਉਹਨਾਂ ਨੂੰ ਦੱਸ ਸਕੀਏ। ਇਹਦੇ ਵਿੱਚ ਸਾਡੀ All India Federation of Tax Practitioners North Zone, District Taxation Bar Association, Direct Taxes, Indirect Taxes Consultants Association, District Taxation Bar Association, Sales Tax, Punjab Tax Bar Association, Tax Bar Association Ludhiana ਔਰ All India Federation of Chartered Accountants Association, ਸਾਰੇ ਜਿਹੜੇ ਰਿਪਰੈਜ਼ੈਂਟੇਟਿਵਸ, ਮੈਂਬਰਸ, ਪ੍ਰਧਾਨ, ਸਕੱਤਰ, ਮੈਨੇਜਿੰਗ ਕਮੇਟੀ ਦੇ ਮੈਂਬਰ ਹੋਏ ਸ਼ਾਮਿਲ। ਸਾਡੀ ਉਮੀਦ ਅਦਾਲਤ ਤੋਂ, ਮਾਨਯੋਗ DC ਸਾਹਿਬ ਤੋਂ ਔਰ ਮੀਡੀਆ ਤੋਂ ਹੈ। ਮੈਂ ਰਿਕੁਐਸਟ ਕਰਾਂਗਾ ਸਾਕੇਤ ਗਰਗ ਜੀ, ਜਿਹੜੇ ਸਾਡੇ ਸੇਲ ਟੈਕਸ ਦੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇਹ ਤੁਹਾਨੂੰ ਇਹ ਦੱਸਣ ਕਿ ਸਾਡਾ ਫਿਊਚਰ ਕੋਰਸ ਆਫ ਐਕਸ਼ਨ ਕੀ ਹੋਏਗਾ। ਇੱਕ ਮੀਟਿੰਗ ਸਾਡੀ ਹੁਣ ਹੈ। ਹਾਂਜੀ।
ਤੇ DC ਸਾਹਿਬ ਵੱਲੋਂ ਹੁਣ ਤੁਹਾਨੂੰ ਜਿਹੜਾ ਆਸ਼ਵਾਸਨ ਦਿੱਤਾ, ਉਹਦੇ ਤੇ ਤੁਸੀਂ
ਹਾਂ, DC ਸਾਹਿਬ, ਇੱਕ ਸੈਕਿੰਡ, DC ਸਾਹਿਬ ਨੇ ਸਾਨੂੰ ਆਸ਼ਵਾਸਨ ਇਹ ਦਿੱਤਾ ਹੈ, ਇਹ ਦੋ ਉਹਨਾਂ ਦੇ ਇੱਕ, ਕਿਉਂਕਿ ਉਹ ਡਿਸਟ੍ਰਿਕਟ ਹੈਡ ਨੇ, ਉਹਨਾਂ ਨੇ ਇੱਕ ਆਸ਼ਵਾਸਨ ਇਹ ਦਿੱਤਾ ਕਿ ਸਾਡਾ ਮੈਮੋਰੈਂਡਮ ਅੱਗੇ ਭੇਜਿਆ ਜਾਏਗਾ। ਅਸੀਂ ਆਪਣੇ ਜਿਹੜਾ ਉਹਨਾਂ ਦਾ ਅਧਿਕਾਰ ਖੇਤਰ ਹੈ, ਉਹਦੇ ਅੰਤਰਗਤ ਪੁਲਿਸ ਆਫੀਸਰ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਾਂਗੇ ਇਹ ਕਿਉਂ ਹੋਇਆ, ਕੋਟ ਪੈਂਟ ਵਾਲੇ ਕਾਨੂੰਨ ਦੇ ਰਕਸ਼ਕ ਨੂੰ ਸੜਕ ਤੇ ਕਿਉਂ ਬਹਿਣਾ ਪਿਆ। ਔਰ ਸਾਡੀ ਇੱਕ ਮੀਟਿੰਗ ਮਾਨਯੋਗ CP ਸਾਹਿਬ ਨਾਲ ਕਰਵਾਈ ਜਾਏਗੀ, ਜਿਹਦੇ ਵਿੱਚ ਅਸੀਂ ਆਪਣਾ ਪੱਖ ਰੱਖਾਂਗੇ। ਅਸੀਂ ਦੱਸਾਂਗੇ ਜੇ ਕਾਨੂੰਨ ਦੀ ਕਿਤਾਬ ਤਾਂ ਮੈਂ ਨਹੀਂ ਬਣਾਈ ਜੀ, ਇਹ ਤਾਂ ਲੈਜਿਸਲੇਟਿਵ ਵਿਜ਼ਡਮ ਨਾਲ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੇ ਬਣਾਈ ਹੈ। ਪੁਲਿਸ ਨੇ ਉਹਨੂੰ ਫੋਲੋ ਕਿਉਂ ਨਹੀਂ ਕੀਤਾ ਔਰ ਅੱਗੇ ਤੋਂ ਸਾਨੂੰ ਕੀ ਆਸ਼ਵਾਸਨ ਦਿੱਤਾ ਜਾਏਗਾ ਕਿ ਕੱਲ ਨੂੰ ਅੱਜ ਤੋਂ ਬਾਅਦ ਇਹ ਗੱਲ ਪੰਜਾਬ ਦੇ ਵਿੱਚ ਕੀ ਇੰਡੀਆ ਦੇ ਵਿੱਚ ਨਹੀਂ ਹੋਏਗੀ, ਕਿਉਂਕਿ ਸਾਨੂੰ ਆਲ ਇੰਡੀਆ ਲੈਵਲ ਤੋਂ ਫੋਨ ਆ ਰਹੇ ਨੇ ਕਿ ਸਾਨੂੰ ਸਹਾਇਤਾ ਦੱਸੋ। ਅਸੀਂ ਕਿਹਾ ਵੀ ਸਾਡੀ ਉਮੀਦ ਅਦਾਲਤਾਂ ਤੋਂ, ਪ੍ਰਸ਼ਾਸਨ ਤੋਂ ਔਰ ਮੀਡੀਆ ਤੋਂ ਹੈ। ਤੇ ਮੈਂ ਮੀਡੀਆ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਰਾਤ ਨੂੰ ਮੈਂ 11:30 ਵਜੇ ਮੈਸੇਜ ਦਿੱਤਾ ਹੈ ਔਰ ਸਾਰੇ ਮੀਡੀਆ ਦੇ ਮੈਂਬਰ ਮੇਰੇ ਭਰਾ ਪਹੁੰਚੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਲੁਧਿਆਣਾ ਸਾਰਿਆਂ
ਹਾਂਜੀ ਹਾਂਜੀ ਸਰ।
ਇਹਨਾਂ ਨੇ ਬਹੁਤ ਧੱਕਾ ਕੀਤਾ। ਪ੍ਰੋਫੈਸ਼ਨਲ ਜਦੋਂ ਕੋਈ ਖੁਦ ਇਹ ਲਾ ਜਿਹੜੇ ਆ, ਇਹ ਲਾ ਨੂੰ ਫੋਲੋ ਕਰਨ ਵਾਲੇ ਹੀ ਜੇ ਲਾ ਨਹੀਂ ਫੋਲੋ ਕਰਨਗੇ ਤੇ ਦੇਸ਼ ਕਿੱਦਾਂ ਤਰੱਕੀ ਕਰੂਗਾ? ਸਾਰਿਆਂ ਅੱਗੇ ਇਹੀ ਰਿਕੁਐਸਟ ਹੈ ਕਿ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਹੈ ਅਸੀਂ ਧਰਨਾ ਤੇ ਬੈਠੇ ਹਾਂ ਤੇ ਔਰ ਕੋਸ਼ਿਸ਼ ਇਹ ਹੈ ਕਿ ਇਹ ਮਾਮਲਾ ਜਲਦੀ ਤੋਂ ਜਲਦੀ ਸੌਰਟ ਆਊਟ ਹੋ ਜਾਏ।